ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸੋ ਜੋ ਮਾਨਵਤਾ ਦੀ ਸੇਵਾ ਚੱਲ ਰਹੀ ਹੈ, ਹੜ੍ਹ ਪ੍ਰਭਾਵਿਤ ਜਿਹੜੇ ਸਾਰੇ ਹੀ ਇਲਾਕੇ ਨੇ ਤੇ ਉਹਨਾਂ ਦੇ ਪ੍ਰਤੀ ਆਪਣੇ ਮੈਡੀਕਲ ਪ੍ਰੈਕਟੀਸ਼ਨਰ ਐਸੋਸੀਏਸ਼ਨ 295 ਪੰਜਾਬ ਦੇ ਵੱਲੋਂ ਹਰ ਥਾਂ ਦੇ ਉੱਤੇ ਜਿੱਥੇ ਜਿੱਥੇ ਵੀ ਇਹ ਹੜ੍ਹਾਂ ਦਾ ਪਾਣੀ ਦੀ ਮਾਰ ਹੋਈ ਆ, ਜਿੰਨੇ ਜਿੰਨੇ ਵੀ ਪਿੰਡ ਪਾਣੀ ਦੇ ਵਿੱਚ ਡੁੱਬੇ ਆ, ਉੱਥੇ ਬਿਮਾਰੀਆਂ ਦਾ ਬਹੁਤ ਜ਼ਿਆਦਾ ਖਾਦਸ਼ਾ ਹੈਗਾ। ਇਸ ਕਰਕੇ ਸਾਡੇ ਵੱਲੋਂ, ਸਾਡੀ ਸਾਰੀ ਟੀਮ ਵੱਲੋਂ, ਸਾਡੇ ਜ਼ਿਲ੍ਹਾ ਪ੍ਰਧਾਨ ਡਾਕਟਰ ਰਜਿੰਦਰ ਸਿੰਘ ਕਾਲਖ ਜੀ ਵੱਲੋਂ ਇਹ ਹਰ ਥਾਂ ਦੇ ਉੱਤੇ ਕੈਂਪ ਚਲਾਏ ਜਾ ਰਹੇ ਹਨ। ਸੋ ਅੱਜ ਭੁੱਚੋ ਮੰਡੀ ਬਲਾਕ ਅਸੀਂ ਯਾਨੀ ਕਿ ਡਾਕਟਰ ਹਰਪ੍ਰੀਤ ਸਿੰਘ ਜੀ ਦੇ ਨਾਲ ਸਾਰੇ ਸਾਥੀ ਸਾਡੇ ਪਹੁੰਚੇ ਹਨ ਤੇ ਇੱਕ ਸਾਡੀ ਟੀਮ ਮਲੇਰਕੋਟਲਾ ਤੋਂ ਜੋ ਕਿ ਸਾਡੇ ਨਾਲ ਸਹਿਯੋਗ ਦੇਣ ਵਾਸਤੇ ਇੱਥੇ ਪਹੁੰਚੇ ਨੇ। ਅਸੀਂ ਗਾਹਾਂ ਤੇਜਾ ਵੇਲਾ ਪਿੰਡ ਆਪਣੇ ਪਾਕਿਸਤਾਨ ਦੇ ਬਾਰਡਰ ਦੇ ਉੱਤੇ, ਉੱਥੇ ਸਾਰੀ ਟੀਮ ਹੁਣ ਜਾ ਕੇ ਆਈ ਹੈ। ਪਿੰਡ ਦੇ ਵਿੱਚ ਸਾਰੀ ਮੈਡੀਸਨ ਜੋ ਜੋ ਸੀਗੀ ਲੋੜ, ਲੋੜ ਮੁਤਾਬਕ ਦੇ ਕੇ ਆਏ ਨੇ। ਤੇ ਸਾਡੇ ਪ੍ਰਧਾਨ ਜੀ ਮਲੇਰਕੋਟਲਾ ਵਾਲੇ, ਉਹਨਾਂ ਤੋਂ ਦੋ ਸ਼ਬਦ ਜ਼ਰੂਰ ਕਵਾਂਗੇ।
ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਮੈਡੀਕਲ ਪ੍ਰੈਕਟੀਸ਼ਨਰ ਐਸੋਸੀਏਸ਼ਨ ਪੰਜਾਬ ਰਜਿਸਟਰਡ 295, ਸਾਡੇ ਸੂਬਾ ਪ੍ਰਧਾਨ ਡਾਕਟਰ ਜਸਵਿੰਦਰ ਸਿੰਘ ਕਾਲਖ ਜੀ ਦੇ ਦਿਸ਼ਾ ਨਿਰਦੇਸ਼ਾਂ ਦੇ ਅਨੁਸਾਰ ਜੋ ਹੜ੍ਹ ਪੀੜਤ ਇਲਾਕੇ ਨੇ, ਉਹਨਾਂ ਦੇ ਵਿੱਚ ਸਾਡੀਆਂ ਜਿਹੜੀ ਮੈਡੀਕਲ ਫ੍ਰੀ ਸੇਵਾਵਾਂ ਨੇ, ਉਹ ਚੱਲ ਰਹੀਆਂ ਨੇ। ਅੱਜ ਜ਼ਿਲ੍ਹਾ ਮਲੇਰਕੋਟਲਾ ਦੀ ਵਾਰੀ ਹੈ, ਭੁੱਚੋ ਮੰਡੀ ਦੇ ਨਾਲ ਮੈਡੀਕਲ ਪ੍ਰੈਕਟੀਸ਼ਨਰ ਸਾਡੇ ਨਾਲ ਆਏ ਨੇ। ਅੱਜ ਅਸੀਂ ਇਹ ਪਿੰਡ ਕਾਮਾਂਵਾਲੀ ਤੋਂ ਸਾਈਡ ਤੇ ਜੋ ਪਿੰਡ ਆ, ਉਹਦੇ ਵਿੱਚ ਅਸੀਂ ਫ੍ਰੀ ਮੈਡੀਕਲ ਕੈਂਪ ਲਗਾਇਆ ਹੋਇਆ। ਇਸ ਕਰਕੇ ਸਾਡਾ ਐਸੋਸੀਏਸ਼ਨ ਦਾ ਪਹਿਲਾ ਨਾਅਰਾ ਮਾਨਵ ਸੇਵਾ ਪਰਮੋ ਧਰਮ, ਮਨੁੱਖਤਾ ਦੀ ਸੇਵਾ ਸਭ ਤੋਂ ਪਹਿਲਾ ਧਰਮ ਆ। ਸੋ ਅਸੀਂ ਸਾਡੇ ਸੂਬਾ ਸਟੇਟ ਕਮੇਟੀ ਦੇ ਦਿਸ਼ਾ ਨਿਰਦੇਸ਼ਾਂ ਦੇ ਅਨੁਸਾਰ ਅੱਜ ਅਸੀਂ ਸਾਰੀ ਟੀਮ ਜ਼ਿਲ੍ਹਾ ਮਲੇਰਕੋਟਲਾ ਤੋਂ ਆਈ ਆ, ਜਿਹਦੇ ਵਿੱਚ ਸਾਡੇ ਸਰਾਜਦੀਨ ਜੀ, ਜ਼ਿਲ੍ਹਾ ਸਕੱਤਰ, ਡਾਕਟਰ ਹਰਦੀਪ ਕੁਮਾਰ ਬਾਬਲਾ ਬਲਾਕ ਪ੍ਰਧਾਨ, ਡਾਕਟਰ ਪ੍ਰਗਟ ਸਿੰਘ ਜੀ ਚੱਕ, ਡਾਕਟਰ ਸੰਨਿਆਸੀ ਜੀ ਤੇ ਭੁੱਚੋ ਮੰਡੀ ਤੋਂ ਮੇਰੇ ਸਾਥੀ ਤੇ ਡਾਕਟਰ ਉਸਮਾਨ ਮੁਹੰਮਦ ਜੀ ਸਟੇਟ ਕਮੇਟੀ ਮੈਂਬਰ। ਸੋ ਇਹ ਸੇਵਾ ਕਰਨ ਵਾਸਤੇ ਆਏ ਆ। ਅਸੀਂ ਇੱਕ ਬਲਾਕ ਦੇ ਚੇਅਰਮੈਨ ਡਾਕਟਰ ਲਾਭ ਸਿੰਘ ਜੀ, ਸਾਡੇ ਪੰਜਾਬ ਦੇ ਸੂਬਾ ਕਮੇਟੀ ਦੀ ਹਦਾਇਤ ਹੈ ਵੀ ਜਿੰਨਾ ਚਿਰ ਇਹ ਲੋਕਾਂ ਨੂੰ, ਹੜ੍ਹ ਪੀੜਤਾਂ ਦੀ ਸਹਾਇਤਾ ਕਰਨ ਦਾ ਸਾਨੂੰ ਮੌਕਾ ਦਿੱਤਾ ਜਾਊਗਾ, ਅਸੀਂ ਤਨੋਂ ਮਨੋਂ ਧਨੋਂ ਇਹਨਾਂ ਦੇ ਨਾਲ ਜੁੜੇ ਹੋਏ ਹਾਂ, ਓਨਾ ਚਿਰ ਅਸੀਂ ਸੇਵਾ ਕਰਦੇ ਰਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।